ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪੰਥ ਖਾਲਸਾ ਜੀਓ, ਜੋ ਸਮਾਜ ਵਿੱਚ ਸਰਦਾਰ ਸਤਨਾਮ ਸਿੰਘ ਜੀ ਉਮਰਪੁਰਾ ਨਵਾਂ ਪੰਜਾਬ ਜਥੇਬੰਦੀ ਤੋਂ ਦਿਨ ਬਾ ਦਿਨ ਸਮਾਜ ਦੇ ਭਲੇ ਵਾਸਤੇ ਕਾਰਜ ਕਰਦੇ ਰਹਿੰਦੇ ਆ। ਜਿਹੜਾ ਜਿਹੜਾ ਇਹਨਾਂ ਦੇ ਧਿਆਨ ਵਿੱਚ ਮਸਲਾ ਆਉਂਦਾ, ਉਹ ਭਾਵੇਂ ਅਨੁਸ਼ਾਸਨ ਦਾ ਹੋਵੇ, ਭਾਵੇਂ ਪ੍ਰਸ਼ਾਸਨ ਦਾ ਹੋਵੇ, ਭਾਵੇਂ ਉਹਨਾਂ ਨੇ ਆਪਣੇ ਤੌਰ ਤੇ ਕਿਤੇ ਹੱਲ ਕਰਨਾ ਹੋਵੇ, ਉਹ ਦਿਨ ਰਾਤ ਇੱਕ ਕਰਕੇ ਸਮਾਜ ਵਿੱਚ ਵਿਚਰਦੇ ਆ। ਕੁਝ ਦਿਨਾਂ ਤੋਂ ਮ- ਕੋਈ ਮੁਸ਼ਕਲ ਆ ਰਹੀ ਸੀ, ਜਿਹਦੇ ਵਾਸਤੇ ਉਹਨਾਂ ਨੇ ਐਸਐਸਪੀ ਬਟਾਲੇ ਨੂੰ ਬਟਾਲਾ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਆਹ ਸਾਡੀਆਂ ਮੰਗਾਂ ਹੈ, ਤੇ ਐਸਐਸਪੀ ਸਾਹਿਬ ਨੇ ਉਹਨਾਂ ਦੇ ਕੋਲੋਂ ਚਾਰ ਪੰਜ ਦਿਨਾਂ ਦਾ ਟਾਈਮ ਲਿਆ। ਜੇਕਰ ਐਸਐਸਪੀ ਬਟਾਲਾ ਉਹਨਾਂ ਦੇ ਮੰਗਾਂ ਤੇ ਉੱਤੇ ਨਹੀਂ ਪੂਰੇ ਉਤਰਦੇ, ਜੋ ਉਹਨਾਂ ਨੂੰ ਉਹਨਾਂ ਨੇ ਬਚਨ ਕੀਤਾ, ਜਿਹੜਾ ਵਾਅਦਾ ਕੀਤਾ, ਨਹੀਂ ਪੂਰਾ ਉਤਰਦੇ, ਫਿਰ ਸਰਦਾਰ ਸਤਨਾਮ ਸਿੰਘ ਜੀ ਉਮਰਪੁਰਾ ਨਵਾਂ ਪੰਜਾਬ ਜਥੇਬੰਦੀ ਤੋਂ ਉਹਨਾਂ ਨੇ ਬਾਰਾਂ ਤਰੀਕ ਨੂੰ ਧਰਨਾ ਰੱਖਿਆ ਬਟਾਲੇ ਸ਼ਹਿਰ ਦੇ ਵਿੱਚ। ਅਸੀਂ ਸਮੁੱਚੀ ਜਥੇਬੰਦੀ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵਹੀਰ ਚੱਕ- ਚੱਕਰਵਰਤੀ ਨਿਹੰਗ ਸਿੰਘਾਂ, ਪੰਜਾਬ ਭਾਰਤ ਵਿਸ਼ਵ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਔਰ ਹੋਰ ਪੰਜਾਬ ਦੀਆਂ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਵਾਲਮੀਕ ਭਾਈਚਾਰੇ ਤੋਂ ਜਥੇਬੰਦੀਆਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਇੱਕ ਵੱਡੇ ਲੈਵਲ ਤੇ ਉਹ ਧਰਨਾ ਹੋਏਗਾ ਜਿਹੜਾ ਪੁਲਿਸ ਪ੍ਰਸ਼ਾਸਨ ਦੇ, ਸਰਕਾਰ ਦੇ ਵਰਖਲਾਫ ਹੋਏਗਾ ਕਿ ਜਿਹੜੇ ਸਾਡੇ ਸਮਾਜ ਦੀਆਂ ਮੰਗਾਂ ਵਾ, ਉਹਨਾਂ ਨੂੰ ਪੂਰੀਆਂ ਨਹੀਂ ਕੀਤਾ ਜਾ ਰਿਹਾ। ਜੇਕਰ ਨਾ ਹੋਈਆਂ, ਫਿਰ ਬਾਰਾਂ ਤਰੀਕ ਨੂੰ ਇੱਕ ਵੱਡੇ ਲੈਵਲ ਤੇ ਮੋਰਚਾ ਖੋਲ੍ਹਿਆ ਜਾਵੇਗਾ, ਧਰਨਾ ਲੱਗੇਗਾ ਤੇ ਫਿਰ ਜੋ ਸਾਡੇ ਤੋਂ ਹੋਇਆ, ਜਿੱਦਾਂ ਹੋਇਆ ਹੈ, ਉਹ ਸੰਘਰਸ਼ ਨਾਲ ਆਪਣੇ ਮੋਰਚੇ, ਆਪਣੀਆਂ ਮੰਗਾਂ ਦਾ ਹੱਲ ਹੱਕ ਲੈ ਕੇ ਰਵਾਂਗੇ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਉਮਰਪੁਰਾ, ਨਵਾਂ ਪੰਜਾਬ ਜਥੇਬੰਦੀ ਪੰਜਾਬ ਪ੍ਰਧਾਨ। ਮੈਂ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਆ। ਬੇਨਤੀ ਇਹ ਹੈ ਕਿ ਅਸੀਂ ਪੰਜ ਦਿਨ ਪਹਿਲਾਂ ਐਸਐਸਪੀ ਬਟਾਲਾ ਜੀ ਨੂੰ ਇੱਕ ਮੰਗ ਪੱਤਰ ਸੌਂਪਿਆ ਸੀਗਾ, ਜਿਸ ਦੇ ਵਿੱਚ ਸਾਡੀਆਂ ਕੁਝ ਮੰਗਾਂ ਸੀਗੀਆਂ, ਜੋ ਐਸਐਸਪੀ ਸਾਹਿਬ ਨੇ ਸਾਡੇ ਅਹੁ- ਅਹੁਦੇਦਾਰਾਂ ਦੇ ਸਾਹਮਣੇ ਇਹ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਇਹ ਜਿਹੜਾ ਤੁਹਾਡਾ ਕੰਮ ਹੈ, ਦੋ ਚਾਰ ਦਿਨ ਦੇ ਵਿੱਚ ਹੋ ਜਾਏਗਾ। ਲੇਕਿਨ ਅੱਜ ਪੰਜ ਛੇ ਦਿਨ ਹੋਣ ਦੇ ਬਾਵਜੂਦ ਵੀ ਸਾਨੂੰ ਕਿਸੇ ਵੀ ਥਾਣੇ ਦੇ ਵਿੱਚੋਂ ਜਾਂ ਕਿਸੇ ਵੀ ਡੀਐਸਪੀ ਨੇ ਕਾਲ ਨਹੀਂ ਕੀਤੀ, ਜਿਨ੍ਹਾਂ ਦੇ ਕੋਲ ਮਸਲੇ ਚੱਲ ਰਹੇ ਨੇ। ਇਸ ਕਰਕੇ ਅਸੀਂ ਉਸ ਦਿਨ ਇਹ ਵੀ ਗੱਲ ਕੀਤੀ ਸੀਗੀ ਵੀ ਅਗਰ ਇਹ ਮਸਲਿਆਂ ਦਾ ਸਾਡਾ ਹੱਲ ਨਹੀਂ ਗਾ ਹੁੰਦਾ, ਅਸੀਂ ਫਿਰ ਬਾਰਾਂ ਤਰੀਕ ਨੂੰ ਸਾਰਿਆਂ ਚੌਂਕਾਂ ਦੇ ਵਿੱਚੋਂ ਹੁੰਦੇ ਹੋਏ ਐਸਐਸਪੀ ਦੇ ਦਫ਼ਤਰ ਦੇ ਅੱਗੇ ਆਣ ਕੇ ਧਰਨਾ ਦੇਵਾਂਗੇ। ਸੋ ਇਹਨਾਂ ਨੇ ਸਾਨੂੰ ਕੋਈ ਵੀ ਮੈਸੇਜ ਨਹੀਂ ਗਾ ਪਾਇਆ, ਕਿਸੇ ਪਾਸੇ ਵੀ ਕੋਈ ਮੈਸੇਜ ਨਹੀਂ ਆਇਆ ਕਿ ਤੁਹਾਡਾ ਕੰਮ ਹੋ ਗਿਆ ਆ ਜਾਂ ਨਹੀਂ ਹੋਇਆ। ਉਸ ਦੇ ਬਾਵਜੂਦ ਵੀ ਕੱਲ ਐਸਐਸਪੀ ਦਫ਼ਤਰ ਦੀਆਂ ਵੀਡੀਓ ਕਢਵਾ ਕੇ ਤੁਸੀਂ ਦੇਖ ਸਕਦੇ ਹੋ, ਉੱਥੇ ਜਿਹੜੀਆਂ ਦੂਸਰੀਆਂ ਪਾਰਟੀਆਂ ਮੌਜੂਦ ਸੀਗੀਆਂ, ਅਸੀਂ ਸਾਢੇ ਗਿਆਰਾਂ ਵਜੇ ਆਪਣਾ ਕਾਰਡ ਜਿਹੜੇ ਮੁਲਾਜ਼ਮ ਗੇਟ ਦੇ ਅੱਗੇ ਖੜੇ ਹੁੰਦੇ ਨੇ ਉਹਨਾਂ ਨੂੰ ਦਿੱਤਾ ਆ, ਲੇਕਿਨ ਸਾਢੇ ਗਿਆਰਾਂ ਵਜੇ ਦਿੱਤਾ ਤੇ ਸਾਢੇ ਤਿੰਨ ਵਜੇ ਅਸੀਂ ਉੱਥੋਂ ਵਾਪਸ ਆਏ ਆ। ਇਹਨਾਂ ਮੁਲਾਜ਼ਮਾਂ ਨੇ ਜਿਹੜਾ ਸਾਡਾ ਕਾਰਡ ਆ ਐਸਐਸਪੀ ਸਾਹਿਬ ਦੇ ਕੋਲ ਨਹੀਂ ਪਹੁੰਚਾਇਆ, ਸਾਨੂੰ ਅੰਦਰ ਨਹੀਂ ਬੁਲਾਇਆ ਗਿਆ। ਅਸੀਂ ਥੋੜਾ ਜਿਹਾ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਕੇ ਬਾਹਰ ਵਾਲੇ ਮੁਲਾਜ਼ਮਾਂ ਦੇ ਨਾਲ ਹੀ ਅਸੀਂ ਵਾਪਸ ਆ ਗਏ। ਫਿਰ ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਕੀ ਹੋਣਾ ਚਾਹੀਦਾ। ਫਿਰ ਉਹਨਾਂ ਸਾਰਿਆਂ ਨੇ ਧਰਨੇ ਬਾਰੇ ਹੀ ਦੱਸਿਆ ਗਿਆ ਕਿ ਬਾਰਾਂ ਤਰੀਕ ਨੂੰ ਜਿਹੜਾ ਸਾਡਾ ਧਰਨਾ ਆ ਅਸੀਂ ਉਹਨੂੰ ਲਾਉਣਾ ਆ। ਇਸ ਧਰਨੇ ਦੇ ਵਿੱਚ ਪਹੁੰਚ ਰਹੀਆਂ ਜਥੇਬੰਦੀਆਂ ਭਗਵਾਨ ਵਾਲਮੀਕ ਤੀਰਥ ਤੋਂ ਆ ਰਹੀਆਂ ਨੇ ਸਾਡੀਆਂ ਸੰਗਤਾਂ, ਸਾਡੇ ਜ਼ਿੰਮੇਵਾਰ ਅਹੁਦੇਦਾਰ ਆ ਰਹੇ ਨੇ ਅੰਮ੍ਰਿਤਸਰ ਤੋਂ। ਉਸ ਤੋਂ ਇਲਾਵਾ ਵਾਲਮੀਕ ਮਜਬੀ ਸਿੱਖ ਮੋਰਚਾ, ਉਹਦੇ ਪੰਜਾਬ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਹਮੀਰਾ ਤੇ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਦੁਖੋਵਾ ਜੀ ਵੀ ਆ ਰਹੇ ਨੇ। ਸਾਡੇ ਡਾਕਟਰ ਅੰਬੇਦਕਰ ਜੀ ਸੰਘਰਸ਼ ਮੋਰਚਾ ਦੇ ਪੰਜਾਬ ਪ੍ਰਧਾਨ ਤਰਲੋਕ ਪਿੰਡਲ ਸਾਹਿਬ ਵੀ ਆ ਰਹੇ ਨੇ। ਉਸ ਤੋਂ ਇਲਾਵਾ ਸਾਡੇ ਪ੍ਰਧਾਨ ਜੀ ਨੇ ਲੋਕਲ ਬਟਾਲਾ ਸੁਖਵਿੰਦਰ ਸਿੰਘ ਹਰਦੋ ਝੰਡੇ। ਉਸ ਤੋਂ ਇਲਾਵਾ ਸਾਡੇ ਲਾਡਲੀਆਂ ਫੌਜਾਂ ਅਨੰਦਪੁਰ ਸਾਹਿਬ ਤੋਂ ਬਾਬਾ ਲਵਪ੍ਰੀਤ ਸਿੰਘ ਜੀ ਵੀ ਆਪਣੀਆਂ ਲਾਡਲੀਆਂ ਫੌਜਾਂ ਲੈ ਕੇ ਆ ਰਹੇ ਨੇ। ਉਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚ ਰਹੇ ਨੇ ਆਪਣੇ ਜਥੇਦਾਰ ਬਾਬਾ ਮੇਜਰ ਸਿੰਘ ਜੀ। ਹੋਰ ਵੀ ਕਾਫੀ ਜਥੇਬੰਦੀਆਂ ਦਾ ਸਾਨੂੰ ਜਿਹੜੇ ਮੈਸੇਜ ਆ ਰਹੇ ਨੇ ਉਹ ਸਾਰੇ ਆਉਣਗੇ। ਤੇ ਮੈਂ ਇਹ ਆਪਣੇ ਦੱਸਣਾ ਚਾਹੁੰਦਾ, ਸ਼੍ਰੀ ਹਰਗੋਬਿੰਦਪੁਰ ਜਾਂ ਪੰਜਾਬ ਦੇ ਵਿੱਚ ਸਾਡੇ ਜਿੰਨੇ ਵੀ ਐਸਸੀ ਭਾਈਚਾਰਾ ਬੈਠਾ ਆ, ਜਿਨ੍ਹਾਂ ਨੂੰ ਅਸੀਂ ਸੱਦਾ ਲਾਇਆ ਆ ਕਿ ਬਾਰਾਂ ਤਰੀਕ ਨੂੰ ਤੁਸੀਂ ਬਟਾਲੇ ਪਹੁੰਚੋ, ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਿਓ। ਅਸੀਂ ਵੱਖ-ਵੱਖ ਚੌਂਕਾਂ 'ਚ ਹੁੰਦੇ ਹੋਏ ਜਿਹੜੇ ਅਫਸਰਾਂ ਨੇ ਸਾਡਾ ਕੰਮ ਨਹੀਂ ਕੀਤਾ, ਉਹਦੇ ਵਿੱਚ ਨੇ ਡੀਐਸਪੀ ਫਤਿਹਗੜ੍ਹ ਚੂੜੀਆਂ, ਉਸ ਤੋਂ ਇਲਾਵਾ ਡੀਐਸਪੀ ਸ਼੍ਰੀ ਹਰਗੋਬਿੰਦਪੁਰ, ਉਸ ਤੋਂ ਇਲਾਵਾ ਜਿਹੜਾ ਸਭ ਤੋਂ ਜ਼ਿਆਦਾ ਜੋ ਕਿ ਸਾਡੇ ਐਸਸੀ ਭਾਈਚਾਰੇ ਨੂੰ ਬਿਲਕੁਲ ਹੀ ਮਾੜਾ ਸਮਝਦਾ ਆ, ਉਹਨਾਂ ਨੂੰ ਵੇਖ ਨਹੀਂ ਸਕਾਉਂਦਾ, ਐਸਐਚਓ ਸਿਟੀ ਬਟਾਲਾ, ਤੇ ਇੱਕ ਸਾਡਾ ਸਿਵਲ ਲਾਈਨ ਦਾ ਜੀ ਅਰਬਨ ਸੌਰੀ ਆਪਣਾ ਸਿੰਬਲ ਚੌਂਕੀ ਦਾ ਜਿਹੜਾ ਸਭ ਤੋਂ ਮੇਨ ਮੁੱਦਾ ਆ ਤਿੰਨ ਸੌ ਦੋ ਵਾਲਾ, ਉਹ ਇਹਨਾਂ ਦੀ ਰੱਜ ਕੇ ਨਾਅਰੇਬਾਜ਼ੀ ਕੀਤੀ ਜਾਏਗੀ। ਤੇ ਜਿਹੜਾ ਸਾਰਾ ਧਰਨਾ ਆ, ਇਹ ਕਾਲੀਆਂ ਝੰਡੀਆਂ ਲੈ ਕੇ ਬਟਾਲੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁਣ ਛੇ ਆਪਣੇ ਇਹ ਚੌਂਕਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਸਿੱਧਾ ਐਸਐਸਪੀ ਬਟਾਲਾ ਦੇ ਵਿੱਚ ਪਹੁੰਚੇਗਾ। ਇਹ ਧਰਨਾ ਓਨੀ ਦੇਰ ਰਹੇਗਾ ਜਿੰਨੀ ਦੇਰ ਇਹ ਸਾਡਾ ਜਿੰਨੇ ਵੀ ਸਾਡੇ ਮਸਲੇ ਆ, ਇਹ ਸਾਰੇ ਨਹੀਂ ਹੱਲ ਹੁੰਦੇ। Thank you ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।